Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਖੜੇ ਹਾਂ ਅਸੀਂ ਘੱਗਾ ਮੰਡੀ ਵਿਖੇ, ਜਿੱਥੇ ਕਿ ਅੱਜ ਕਾਂਗਰਸ ਪਾਰਟੀ ਵੱਲੋਂ ਅੱਜ ਆਪਾਂ ਕਹਿ ਦਈਏ ਵੋਟ ਚੋਰ ਗੱਦੀ ਛੋੜ ਦਾ ਜੋ ਨਾਅਰਾ ਲਗਾ ਕੇ ਅੱਜ ਇੱਥੇ ਵਿਸ਼ੇਸ਼ ਤੌਰ ਤੇ ਜੋ ਮੀਟਿੰਗ ਕੀਤੀ ਗਈ ਹੈ, ਇਹ ਮੀਟਿੰਗ ਕਿਸ ਵਿਸ਼ੇ ਤੇ ਕੀਤੀ ਗਈ ਹੈ, ਸੋ ਆਪਾਂ ਜੋ ਇੱਥੇ ਦੇ ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨਛੱਤਰ ਸਿੰਘ ਰਾਈ ਮਾਜਰਾ ਤੇ ਜਾਲਾ ਸਾਹਿਬ ਜੋ ਇੱਥੇ ਆਏ ਹੋਏ ਨੇ, ਦਰਸ਼ਨ ਸਿੰਘ ਸੰਧੂ ਜੀ ਵੀ ਇੱਥੇ ਆਏ ਹੋਏ ਨੇ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸੋ ਉਦੋਂ ਤੱਕ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਹਰ ਖਬਰ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
ਸਾਡਾ ਮੁੱਦਾ ਇਹ ਹੈ, ਕੱਲ੍ਹ ਸਾਡੀ ਮੀਟਿੰਗ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਲਈ ਸੀਗੀ ਅਤੇ ਉਹਦੇ ਵਿੱਚ ਉਹਨਾਂ ਨੇ ਸਾਨੂੰ ਦੱਸਿਆ ਹੈਗਾ ਵੀ ਜਿਹੜੀ ਇਹ ਸਾਡੇ ਸੈਂਟਰ ਤੋਂ ਸਾਡੇ ਰਾਹੁਲ ਜੀ ਅਤੇ ਸਾਡੇ ਖੜਗੇ ਜੀ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਜਿਹੜੀ ਇਹ ਵੋਟ ਚੋਰੀ ਦੀ ਜਿਹੜੀ ਮੁਹਿੰਮ ਹੈ ਉਹ ਤੀਹ ਤਰੀਕ ਨੂੰ ਸਾਡੇ ਪੰਜਾਬ ਦੇ ਇੰਚਾਰਜ ਬਘੇਲ ਸਾਹਿਬ ਸ਼ੁਰੂ ਕਰ ਰਹੇ ਨੇਗੇ ਤੀਹ ਤਰੀਕ ਨੂੰ। ਅਤੇ ਉਹਦੇ ਵਿੱਚ ਮੈਡਮ ਜਿਹੜਾ ਹੈਗਾ ਇਹ ਫੋਰਮ ਇਹ ਅਸੀਂ ਸਾਰਿਆਂ ਨੇ ਭਰਨਾ ਹੈਗਾ। ਇਹ ਇਹ ਪੂਰੇ ਜ਼ਿਲ੍ਹੇ ਪੱਧਰ 'ਤੇ ਵੀ ਹੈ, ਬਲਾਕ ਪੱਧਰ 'ਤੇ ਵੀ ਹੈ, ਪਿੰਡ ਪੱਧਰ 'ਤੇ ਵੀ ਹੈ, ਸਾਰੇ ਕਿਤੋਂ ਇਹ ਫੋਰਮ ਜਿਹੜਾ ਹੈਗਾ ਇਹ ਭਰਿਆ ਜਾਊਗਾ ਔਰ ਇਹ ਫੋਰਮ ਭਰ ਕੇ ਜਿਹੜਾ ਹੈਗਾ ਇਹ ਆਲ ਇੰਡੀਆ ਕਾਂਗਰਸ ਕਮੇਟੀ ਨੂੰ ਭੇਜਿਆ ਜਾਊਗਾ ਜੀ।
ਐਸਸੀ ਵਿੰਗ ਦਾ ਵੀ ਆਪਾਂ ਨੇ ਕਹਿੰਦੇ ਪ੍ਰਧਾਨ ਅੱਜ ਨਿਯੁਕਤੀ ਕੀਤੀ ਗਈ ਹੈ ਤੇ ਉਹਦੇ ਬਾਰੇ?
ਮੈਡਮ ਉਹਦੇ ਬਾਰੇ ਸਾਡੇ ਐਸਸੀ ਦੇ ਜਿਹੜੇ ਸਾਡੇ ਹੈਗੇ ਨੇ ਵਾਈਸ ਚੇਅਰਮੈਨ ਸਾਹਿਬ, ਇਹ ਦੱਸਣਗੇ ਉਹਦੇ ਬਾਰੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਿਸ਼ੇਸ਼ ਤੌਰ ਤੇ ਮੀਟਿੰਗ ਕੀਤੀ ਗਈ ਸੀ, ਮੀਟਿੰਗ ਦਾ ਏਜੰਡਾ ਮੇਨ ਕੀ ਸੀਗਾ?
ਮੀਟਿੰਗ ਦਾ ਏਜੰਡਾ ਤਾਂ ਜਿਵੇਂ ਰਤਨਜੀਤ ਜੀ ਨੇ ਦੱਸਿਆ, ਜੋ ਸਾਡੀਆਂ ਵੋਟਾਂ ਇੱਥੇ ਕੱਟਦੀਆਂ ਨੇ, ਨਵੀਆਂ ਬਣਾਉਣੀਆਂ ਨੇ। ਕੱਲ੍ਹ ਸਾਡੀ ਇੱਥੇ ਮੀਟਿੰਗ ਸੀਗੀ, ਸਾਡੇ ਬਲਾਕ ਦੇ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ, ਸਾਰਿਆਂ ਨੂੰ ਉਹਨਾਂ ਨੇ ਇੱਥੇ ਮੀਟਿੰਗ ਸਾਡੇ ਮਾਨਯੋਗ ਰਾਜਾ ਵੜਿੰਗ ਜੀ ਨੇ ਮੀਟਿੰਗ ਲਈ ਸੀ। ਉਹਨਾਂ ਦਾ ਜੋ ਏਜੰਡਾ ਸੀਗਾ ਉਹਦੇ ਵਿੱਚ ਉਹਨਾਂ ਨੇ ਸਾਰੀਆਂ ਦੱਸੀ ਹੈ। ਜਿੱਥੋਂ ਤੱਕ ਇੱਥੇ ਬਲਾਕ ਦੇ ਚੇਅਰਮੈਨਾਂ ਦੀ ਨਿਯੁਕਤੀ ਦਾ ਸੰਬੰਧ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਕੁਲਦੀਪ ਸਿੰਘ ਵੈਦ ਜੀ ਜਿਹੜੇ ਜਿਹੜੇ ਸਾਡੇ ਐਸਸੀ ਡਿਪਾਰਟਮੈਂਟ ਦੇ ਚੇਅਰਮੈਨ ਨੇ ਪੰਜਾਬ ਦੇ, ਉਹਨਾਂ ਨੇ ਦੋ ਨਿਯੁਕਤੀਆਂ ਆਲਰੇਡੀ ਕੀਤੀਆਂ ਹੋਈਆਂ ਨੇ ਅਤੇ ਜਿਹਦੇ 'ਚ ਲਖਵੀਰ ਸਿੰਘ ਜੀ ਅਤੇ ਪ੍ਰਗਟ ਸਿੰਘ ਜੀ ਨੂੰ ਬਲਾਕ ਦਾ ਪ੍ਰਧਾਨ ਪਾਤੜਾਂ ਅਤੇ ਇਸ ਦਾ ਘੱਗੇ ਦਾ ਲਾਇਆ ਗਿਆ ਹੈ। ਅਤੇ ਹੁਣ ਮੈਨੂੰ ਇਹ ਪਤਾ ਲੱਗਿਆ ਕਿ ਵੀ ਕੱਲ੍ਹ ਕਿਸੇ ਨੇ ਕੋਈ ਗਲਤ ਜਿਹਾ ਦ- ਦੱਸ ਕਰਕੇ ਕੋਈ ਹੋਰ ਦੋ ਨਿਯੁਕਤੀਆਂ ਕਰਤੀਆਂ ਨੇ, ਉਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਏਗੀ, ਡੈਫੀਨੇਟ ਹੋਏਗੀ ਅਤੇ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਦਿੰਦਾ। ਅਤੇ
ਸਪਸ਼ਟੀਕਰਨ ਵੀ ਆਪਣਾ ਦੇਣਾ ਜ਼ਰੂਰੀ ਸੀ।
ਹਾਂਜੀ, ਹਾਂ, ਮੈਂ ਇਹੀ ਸਪਸ਼ਟੀਕਰਨ ਤਾਂ ਉਹਨਾਂ ਤੋਂ ਲਿਓ ਸਪਸ਼ਟੀਕਰਨ, ਪਰ ਮੈਂ ਤੁਹਾਨੂੰ ਦੱਸਣਾ ਇਹ ਜਿਹੜੀਆਂ ਨਿਯੁਕਤੀਆਂ ਹੋਈਆਂ ਨੇ ਦੋਨੇ ਸਾਡੇ ਕੁਲਦੀਪ ਸਿੰਘ ਵੈਦ ਜੀ ਜਿਹੜੇ ਸਾਡੇ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਦੇ ਦਸਤਖਤਾਂ ਹੇਠਾਂ ਇਹ ਚਿੱਠੀਆਂ ਇਸ਼ੂ ਹੋਈਆਂ ਨੇ। ਜੇ ਕਿਸੇ ਨੇ ਸ਼ਰਾਰਤੀ ਕੋਈ ਕਿਸੇ ਜ਼ਿਲ੍ਹੇ ਦੇ ਅਧਿਕਾਰੀ ਨੇ, ਜ਼ਿਲ੍ਹੇ ਦੇ ਕਿਸੇ ਡਿਪਾਰਟਮੈਂਟ ਦੇ ਅਧਿਕਾਰੀ ਨੇ ਇੱਥੇ ਚਿੱਠੀਆਂ ਇਸ਼ੂ ਕੀਤੀਆਂ ਨੇ, ਉਹ ਸਾਰੀ ਜਾਅਲੀ ਨੇ। ਅਤੇ ਮੈਂ ਪ੍ਰੈਸ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਚਿੱਠੀਆਂ ਨੂੰ, ਉਹ ਜਿਹੜੀਆਂ ਵਧਾਈ ਸੰਦੇਸ਼ ਦੇ ਰਹੇ ਨੇ, ਉਹਨਾਂ ਨੂੰ ਤੁਸੀਂ ਉਹ ਖਤਮ ਕਰੋ।
ਜਿਹੜੇ ਅਸਲ ਜਿਹੜੀ ਚਿੱਠੀਆਂ ਨੇ, ਉਹ ਅਸੀਂ ਅੱਜ ਇਹਨਾਂ ਨੂੰ ਦਿੱਤੀਆਂ ਨੇ। ਮੈਂ ਇਹਨਾਂ ਦੋਹਾਂ ਨੂੰ, ਬਲਾਕ ਦੇ ਪ੍ਰਧਾਨਾਂ ਨੂੰ ਵਧਾਈ ਦਿੰਦਾ ਅਤੇ ਕਹਿੰਦਾ ਕਿ ਡਟ ਕੇ ਸਾਰੇ ਜਿਹੜੇ ਐਸਸੀ ਡਿਪਾਰਟਮੈਂਟ ਦਾ ਜੋ ਕੰਮ ਹੈ ਉਹ ਕਰੋ ਅਤੇ ਸਾਡੀ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ। Thank you.
ਆਪਣੇ ਵਿੱਚ ਕਾਂਗਰਸ ਪਾਰਟੀ ਜੋ ਸੀਨੀਅਰ ਆਗੂ ਨੇ ਨਛੱਤਰ ਸਿੰਘ ਰਾਈ ਮਾਜਰਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਜਦ ਨਿਯੁਕਤੀ ਕੀਤੀ ਗਈ ਹੈ, ਤੇ ਅੱਜ ਉਹਦੇ ਬਾਰੇ ਵਿਸ਼ੇਸ਼ ਮੀਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਾਡੀ ਕੱਲ੍ਹ ਚੰਡੀਗੜ੍ਹ ਮੀਟਿੰਗ ਹੋਈ ਸੀ, ਜਿਹੜੇ ਫਾਰਮ ਭਰ ਕੇ ਦੇਣੇ ਨੇ ਅਸੀਂ ਪਿੰਡ ਵਾਈਜ਼, ਬੂਥ ਵਾਈਜ਼, ਵੋਟ ਚੋਰੀ ਬਾਰੇ, ਜਿਹੜਾ ਰਾਹੁਲ ਦਾ ਨਾਅਰਾ ਹੈ ਵੋਟ ਚੋਰ ਗੱਦੀ ਛੋੜ, ਹੈ ਨਾ, ਉਹਨੂੰ ਪਿੰਡਾਂ ਤੱਕ ਲੈ ਕੇ ਜਾਣ ਵਾਸਤੇ ਇਹ ਕੱਲ੍ਹ ਮੀਟਿੰਗ ਹੋਈ ਸੀ। ਉਹ ਮੀਟਿੰਗ ਨੂੰ ਥੱਲੇ ਲਾਗੂ ਕਰਨ ਵਾਸਤੇ ਸਾਡੇ ਕੋਆਰਡੀਨੇਟਰ, ਸਾਡੇ ਐਸਸੀ ਵਿੰਗ ਦੇ ਵਾਈਸ ਚੇਅਰਮੈਨ ਉਹ ਆਏ ਨੇ ਇੱਥੇ, ਅਤੇ ਨਾਲੇ ਸਾਡੀਆਂ ਦੋ ਬਲਾਕ ਪ੍ਰਧਾਨਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਇੱਕ ਬਲਾਕ ਪਾਤੜਾਂ ਅਤੇ ਇੱਕ ਬਲਾਕ ਘੱਗਾ।
ਮੈਂ ਹਰਦੀਪ ਸਿੰਘ, ਬਲਾਕ ਪ੍ਰਧਾਨ ਕਾਂਗਰਸ ਘੱਗਾ।
ਅੱਜ ਦਾ ਮੇਨ ਏਜੰਡਾ ਕੀ ਸੀਗਾ ਜੀ? ਅੱਜ ਨਿਯੁਕਤੀ ਵੀ ਕੀਤੀ ਗਈ ਹੈ ਐਸੀ ਵਿੰਗ ਦੀ, ਤਾਂ ਇਹਨਾਂ ਨੂੰ ਅਤੇ ਵਿਸ਼ੇਸ਼ ਮੁੱਦਾ ਕੀ ਸੀਗਾ ਅੱਜ ਮੀਟਿੰਗ ਦਾ?
ਸਾਡਾ ਵਿਸ਼ੇਸ਼ ਮੁੱਦਾ ਤਾਂ ਮਾਨਯੋਗ ਸਾਡੇ ਨੇਤਾ ਰਾਹੁਲ ਗਾਂਧੀ ਜੀ ਨੇ ਆਲ ਇੰਡੀਆ ਲੈਵਲ 'ਤੇ ਇੱਕ ਵੋਟ ਚੋਰ ਗੱਦੀ ਛੋੜ, ਇੱਕ ਸਾਡੇ ਮੌਲਿਕ ਅਧਿਕਾਰਾਂ 'ਤੇ ਵੋਟ ਚੋਰੀ ਦੀ ਜੋ ਬੀਜੇਪੀ ਤੇ ਚੋਣ ਕਮਿਸ਼ਨ ਮਿਲ ਕੇ ਇੱਕ ਰਲੀ ਮਿਲੀ ਖੇਡ ਖੇਡ ਰਹੇ ਨੇ, ਉਹਦੇ ਖਿਲਾਫ ਮਾਨਯੋਗ ਸਾਡੇ ਭੂਪੇਸ਼ ਬਘੇਲ ਜੀ ਪੰਜਾਬ ਦੇ ਵਿੱਚ ਮੁਹਿੰਮ ਸ਼ੁਰੂ ਕਰ ਰਹੇ ਨੇ। ਉਹਦੇ ਸੰਬੰਧ 'ਚ ਕੱਲ੍ਹ ਸਾਡੀ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਕੈਪਟਨ ਸੰਦੀਪ ਸਿੰਘ ਸੰਧੂ ਜੀ, ਸਾਡੇ ਸਹਿ ਇੰਚਾਰਜ ਰਵਿੰਦਰ ਡਾਲਵੀ ਜੀ ਨੇ ਮੀਟਿੰਗ ਲਈ ਹੈ ਬਲਾਕ ਪ੍ਰਧਾਨਾਂ ਦੀ, ਜ਼ਿਲ੍ਹਾ ਪ੍ਰਧਾਨਾਂ ਦੀ। ਉਹਦੇ ਸੰਬੰਧ 'ਚ ਅਸੀਂ ਅੱਜ ਸਾਥੀਆਂ ਨਾਲ, ਮੇਰੇ ਮੰਡਲ ਪ੍ਰਧਾਨਾਂ ਨਾਲ ਅਤੇ ਹੋਰ ਕੁਛ ਅਹੁਦੇਦਾਰਾਂ ਨੂੰ ਬੁਲਾ ਕੇ ਉਹਨਾਂ ਨੂੰ ਉਸ ਮੁਹਿੰਮ ਬਾਰੇ ਜਾਗਰੂਕ ਕੀਤਾ ਗਿਆ, ਜਾਂ ਵੀ ਜਦੋਂ ਵੀ ਪਾਰਟੀ ਦਾ ਹੁਕਮ ਆਵੇ ਅਸੀਂ ਉਸ ਮੁਹਿੰਮ ਨੂੰ ਸਾਡੇ ਲੋਕਾਂ ਵਿੱਚ ਸਾਰਥਕ ਤਰੀਕੇ ਨਾਲ ਲਾਗੂ ਕਰ ਸਕੀਏ।
ਜਿਹਨਾਂ ਨੂੰ ਨਿਯੁਕਤੀ ਮਿਲੇਗੀ ਉਹ ਕਿਹੜੇ ਕਿਹੜੇ ਪਿੰਡਾਂ ਦੇ ਨੇ?
ਮੈਂ ਬਹੁਤ ਧੰਨਵਾਦ ਕਰਦਾ ਮਾਨਯੋਗ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਕੈਪਟਨ ਸੰਦੀਪ ਸਿੰਘ ਸੰਧੂ ਜੀ ਦਾ ਅਤੇ ਸਾਡੇ ਐਸਸੀ ਵਿੰਗ ਦੇ ਚੇਅਰਮੈਨ ਸਾਬਕਾ ਐਮਐਲਏ ਕੁਲਦੀਪ ਵੈਦ ਜੀ, ਦਰਸ਼ਨ ਸਿੰਘ ਜੀ ਸਿੱਧੂ ਵਾਈਸ ਚੇਅਰਮੈਨ, ਨਛੱਤਰ ਸਿੰਘ ਜੀ ਰਾਈ ਮਾਜਰਾ ਐਸਸੀ ਵਿੰਗ ਕੋਆਰਡੀਨੇਟਰ, ਜਿਨ੍ਹਾਂ ਨੇ ਸਾਡੇ ਬਹੁਤ ਹੀ ਮਿਹਨਤੀ ਪੁਰਾਣੇ ਕਾਂਗਰਸੀ ਪਰਿਵਾਰਾਂ ਨਾਲ ਜੁੜੇ ਹੋਏ ਸਾਡੇ ਲਖਵਿੰਦਰ ਸਿੰਘ ਜੀ ਚਨਾਗਰੇ ਤੋਂ ਅਤੇ ਸਾਡੇ ਪ੍ਰਗਟ ਸਿੰਘ ਜੀ ਸਾਬਕਾ ਸਰਪੰਚ ਸੌਂਦੇਵਾਲ ਤੋਂ, ਇਹਨਾਂ ਨੂੰ ਐਸਸੀ ਵਿੰਗ ਦੇ ਬਲਾਕ ਪ੍ਰਧਾਨਾਂ ਦੀ ਜ਼ਿੰਮੇਵਾਰੀ ਸੌਂਪੀ ਹੈ ਅਤੇ ਮੈਂ ਆਸ ਕਰਦਾ ਕਿ ਇਹ ਸਾਥੀ ਪਾਰਟੀ ਦੀ ਦਿੱਤੀ ਹੋਈ ਜ਼ਿੰਮੇਵਾਰੀ 'ਤੇ ਖਰਾ ਉਤਰ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਯਤਨ ਕਰਨਗੇ।